ਜਿਹੜੀ ਦਿੱਕਤ ਹੈ ਗਦੂਦਾਂ ਦੀ, ਹੁੰਦੀ ਕੀ ਹੈ, ਪ੍ਰੋਬਲਮ ਕੀ ਹੈ, ਗਦੂਦਾਂ ਦਾ ਵਧਣ ਦਾ ਕਾਰਨ ਕੀ ਰਹਿੰਦਾ ਆ, ਇਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ? ਕਿ ਜਦੋਂ ਪਿਸ਼ਾਬ ਕਰਨ ਜਾਂਦੇ ਹਾਂ, ਅਗਲਾ ਕਹਿੰਦਾ ਥੋੜਾ ਥੋੜਾ ਆਈ ਜਾਂਦਾ ਆ, ਚੱਲ ਅ, ਪਿਸ਼ਾਬ ਆ ਰਿਹਾ, ਆਮ ਦਿੱਕਤ ਹੋ ਸਕਦੀ ਆ, ਜਾਂ ਗਦੂਦਾਂ ਦਾ ਸਾਈਜ਼ ਵੱਧ ਗਿਆ, ਉਹ ਵੀ ਕੋਈ ਹੋਰ ਪ੍ਰੋਬਲਮ ਹੋ ਸਕਦੀ ਆ। ਅਕਸਰ ਲੋਕ ਚੌਲ ਖਾਣ ਨਾਲ ਰਿਲੇਟ ਕਰਨ ਲੱਗ ਜਾਂਦੇ ਨੇ ਵੀ ਚੌਲ ਖਾ ਕੇ ਪਤਾ ਨਹੀਂ ਸਾਈਜ਼ ਵੱਧ ਗਿਆ ਜਾਂ ਇਦਾਂ ਹੋ ਗਿਆ। ਪ੍ਰੋਬਲਮ ਹੈ ਕੀ, ਅਸਲ ਦੀ ਪ੍ਰੋਬਲਮ?
ਉਮਰ ਦੇ ਨਾਲ ਸਭ ਦਾ ਗਦੂਦ ਵੱਧਦਾ ਹੈ। ਲਗਭਗ ਪੰਤਾਲੀ ਪੰਜਾਹ ਸਾਲ ਦੇ ਆਸ-ਪਾਸ ਗਦੂਦ ਦਾ ਵਧਣਾ ਸ਼ੁਰੂ ਹੁੰਦਾ ਹੈ। ਜਦੋਂ ਵੱਧਦਾ ਹੈ, ਥੋੜਾ ਪਿਸ਼ਾਬ ਦੇ ਰਸਤੇ 'ਚ ਦਬਾਅ ਪੈਦਾ ਕਰਦਾ ਹੈ ਤੇ ਪਿਸ਼ਾਬ ਦੀ ਥੈਲੀ ਨੂੰ ਐਕਸਟਰਾ ਕੰਮ ਕਰਨਾ ਪੈਂਦਾ ਹੈ। ਉਸ ਵੇਲੇ ਪਿਸ਼ਾਬ 'ਚ ਥੋੜੀ ਰੁਕਾਵਟ ਹੋਣਾ, ਥੋੜਾ ਪਿਸ਼ਾਬ ਰੁਕ ਰੁਕ ਕੇ ਆਣਾ, ਛੇਤੀ ਪਿਸ਼ਾਬ ਜਾਣਾ, ਰਾਤ ਨੂੰ ਉੱਠਣਾ, ਇਹ ਸਾਰੀ ਚੀਜ਼ਾਂ ਸ਼ੁਰੂ ਹੁੰਦੀਆਂ। ਜੀ, ਗਦੂਦ ਦੇ ਸਾਈਜ਼ ਨਾਲ ਕੋਈ ਖਾਸ ਫਰਕ ਨਹੀਂ ਪੈਂਦਾ। ਸਿੰਪਟਮਸ, ਕਿ ਉਹ ਗਦੂਦ ਉਹਨਾਂ ਨੂੰ ਕੀ ਪ੍ਰੋਬਲਮ ਦੇ ਰਿਹਾ, ਉਸ ਦੇ ਉੱਤੇ ਬੜਾ ਫਰਕ ਪੈਂਦਾ ਹੈ। ਮੈਂ ਇਹ ਮੈਸੇਜ ਨਹੀਂ ਦੇਣ ਮੰਗਦਾ ਤੁਹਾਨੂੰ ਕਿ ਜਿਹੜਾ ਮਰਜ਼ੀ ਗਦੂਦ ਦਾ ਸਾਈਜ਼ ਹੋਏ, ਜੋ ਮਰਜ਼ੀ ਪ੍ਰੋਬਲਮ ਹੋਏ ਜੀ, ਆ ਕੇ ਵਾਟਰ ਵੇਪਰ ਕਰਾ ਲਓ। ਐਸਾ ਨਹੀਂ ਹੈ। ਪ੍ਰੋਸੀਜਰ ਦਾ ਇੱਕ ਇੰਡੀਕੇਸ਼ਨ ਹੁੰਦਾ ਹੈ ਕਿ ਅਸੀਂ ਇਸ ਇਸ ਚੀਜ਼, ਇਸ ਪ੍ਰੋਬਲਮ ਵਾਸਤੇ ਇਹ ਕਰਾਂਗੇ, ਦੂਜੀ ਪ੍ਰੋਬਲਮ ਵਾਸਤੇ ਇਹ ਕਰਾਂਗੇ, ਤੀਜੀ ਵਾਸਤੇ ਇਹ ਕਰਾਂਗੇ।
ਅੱਜ ਕੱਲ੍ਹ ਗਦੂਦਾਂ ਦੀ, ਜਾਣੀ ਕਿ prostate ਦੀ ਪ੍ਰੋਬਲਮ ਆਮ ਹੋ ਗਈ ਹੈ। ਬਹੁਤ ਸਾਰੇ ਜਿਹੜੇ ਜਿਹੜੇ ਨੌਜਵਾਨ ਨੇ ਜਾਂ ਬਜ਼ੁਰਗ ਨੇ ਜਾਂ ਮੇਲ ਨੇ, ਉਹਨਾਂ ਨੂੰ ਪਿਸ਼ਾਬ ਕਰਨ 'ਚ ਦਿੱਕਤ ਆਉਂਦੀ ਹੈ, ਇੱਥੋਂ ਤੱਕ ਕਿ ਜ਼ਿਆਦਾ ਪੇਨ ਵੀ ਰਹਿਣ ਲੱਗ ਗਈ ਆ, ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਆ। ਉਸ ਨੂੰ ਲੈ ਕੇ ਗੱਲ ਕਰਾਂਗੇ। ਆਖਿਰਕਾਰ ਇਹ ਜਿਹੜੀ ਦਿੱਕਤ ਹੈ ਗਦੂਦਾਂ ਦੀ, ਹੁੰਦੀ ਕੀ ਹੈ, ਪ੍ਰੋਬਲਮ ਕੀ ਹੈ, ਗਦੂਦਾਂ ਦਾ ਵਧਣ ਦਾ ਕਾਰਨ ਕੀ ਰਹਿੰਦਾ ਆ, ਇਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ? ਤੇ ਬਹੁਤ ਸਾਰੇ ਲੋਕ ਸੋਚਦੇ ਨੇ ਆਪਰੇਸ਼ਨ ਇਸ ਦਾ ਇਲਾਜ ਹੈਗਾ। ਜੇ ਆਪਰੇਸ਼ਨ ਵੀ ਕਰਾਉਂਦੇ ਆ ਤਾਂ ਉਹ ਕਿਵੇਂ ਕਰਵਾਇਆ ਜਾਵੇ, ਕੀ ਕਰਵਾਇਆ ਜਾਵੇ, ਕਿਸ ਤਰੀਕੇ ਨਾਲ ਆਪਣੇ ਆਪ ਨੂੰ ਬਚਾਇਆ ਜਾਵੇ, ਇਸ ਉੱਤੇ ਹੀ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਡਾਕਟਰ ਕਰਮਵੀਰ ਸਬਰਵਾਲ ਜੀ ਮੌਜੂਦ ਨੇ, ਜਿਹਨੇ ਨੇ ਚੀਫ ਯੂਰੋਲੋਜਿਸਟ ਨੇ, ਉੱਥੇ ਹੀ ਰੋਬੋਟਿਕ ਸਰਜਨ ਨੇ ਜਿਹੜਾ sohanahospital ਦੇ ਵਿੱਚ, ਤੇ ਇਸੇ ਜਿਹੜੇ ਗਦੂਦਾਂ ਦੇ ਨੂੰ ਮਾਹਿਰ ਨੇ ਪ੍ਰੋਬਲਮਸ ਨੂੰ ਲੈ ਕੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਡਾਕਟਰ ਸਾਹਿਬ, ਅ, ਅੱਜ ਦੀ ਜੇ ਗੱਲ ਕਰੀਏ ਤਾਂ ਸਭ ਤੋਂ ਵੱਡੀ ਪ੍ਰੋਬਲਮ ਇਹੀ ਹੈਗੀ ਆ। ਹਾਲਾਂਕਿ ਲੋਕਾਂ ਨੂੰ ਇੱਕ ਪ- ਪਤਾ ਵੀ ਨਹੀਂ ਲੱਗਦਾ ਕਿ ਜਦੋਂ ਪਿਸ਼ਾਬ ਕਰਨ ਜਾਂਦੇ ਹਾਂ, ਅਗਲਾ ਕਹਿੰਦਾ ਥੋੜਾ ਥੋੜਾ ਆਈ ਜਾਂਦਾ ਆ, ਚੱਲ ਅ, ਪਿਸ਼ਾਬ ਆ ਰਿਹਾ, ਆਮ ਦਿੱਕਤ ਹੋ ਸਕਦੀ ਆ, ਜਾਂ ਗਦੂਦਾਂ ਦਾ ਸਾਈਜ਼ ਵੱਧ ਗਿਆ, ਉਹ ਵੀ ਕੋਈ ਹੋਰ ਪ੍ਰੋਬਲਮ ਹੋ ਸਕਦੀ ਆ। ਅਕਸਰ ਲੋਕ ਚੌਲ ਖਾਣ ਨਾਲ ਰਿਲੇਟ ਕਰਨ ਲੱਗ ਜਾਂਦੇ ਨੇ ਵੀ ਚੌਲ ਖਾ ਕੇ ਪਤਾ ਨਹੀਂ ਸਾਈਜ਼ ਵੱਧ ਗਿਆ ਜਾਂ ਇਦਾਂ ਹੋ ਗਿਆ। ਪ੍ਰੋਬਲਮ ਹੈ ਕੀ, ਅਸਲ ਦੀ ਪ੍ਰੋਬਲਮ ਕੀ ਹੈ?
ਸਤਿ ਸ਼੍ਰੀ ਅਕਾਲ ਦਰਸ਼ਕੋ, thank you ਜੀ ਤੁਸੀਂ ਮੈਨੂੰ ਬੁਲਾਉਣ ਵਾਸਤੇ। ਬੇਸਿਕਲੀ ਤੁਸੀਂ ਇਹ ਸਾਰਿਆਂ ਨੇ ਸਮਝਣਾ ਹੈ ਜੀ ਕਿ ਗਦੂਦ ਇੱਕ ਨਾਰਮਲ ਆਰਗਨ ਹੈ, ਠੀਕ ਹੈ। ਇੱਕ ਅਖਰੋਟ ਜਿੰਨਾ ਜਿਹਾ ਗਲੈਂਡ ਹੁੰਦਾ ਹੈ, ਜਿਹੜਾ ਪਿਸ਼ਾਬ ਦੀ ਥੈਲੀ ਹੁੰਦੀ ਹੈ ਆਦਮੀਆਂ 'ਚ, ਉਸ ਦੇ ਥੱਲੇ ਇਸ ਤਰ੍ਹਾਂ ਇੱਕ ਅਖਰੋਟ ਜਿਹਾ ਗਲੈਂਡ ਹੁੰਦਾ ਹੈ, ਉਹਦੇ ਵਿੱਚੋਂ ਦੀ ਅਸੀਂ ਪਿਸ਼ਾਬ ਕਰਦੇ ਹਾਂ। ਉਮਰ ਦੇ ਨਾਲ ਸਭ ਦਾ ਗਦੂਦ ਵੱਧਦਾ ਹੈ। ਲਗਭਗ ਪੰਤਾਲੀ ਪੰਜਾਹ ਸਾਲ ਦੇ ਆਸ-ਪਾਸ ਗਦੂਦ ਦਾ ਵਧਣਾ ਸ਼ੁਰੂ ਹੁੰਦਾ ਹੈ। ਜਦੋਂ ਵੱਧਦਾ ਹੈ, ਥੋੜਾ ਪਿਸ਼ਾਬ ਦੇ ਰਸਤੇ 'ਚ ਦਬਾਅ ਪੈਦਾ ਕਰਦਾ ਹੈ ਤੇ ਪਿਸ਼ਾਬ ਦੀ ਥੈਲੀ ਨੂੰ ਐਕਸਟਰਾ ਕੰਮ ਕਰਨਾ ਪੈਂਦਾ ਹੈ। ਉਸ ਵੇਲੇ ਪਿਸ਼ਾਬ 'ਚ ਥੋੜੀ ਰੁਕਾਵਟ ਹੋਣਾ, ਥੋੜਾ ਪਿਸ਼ਾਬ ਰੁਕ ਰੁਕ ਕੇ ਆਣਾ, ਛੇਤੀ ਪਿਸ਼ਾਬ ਜਾਣਾ, ਰਾਤ ਨੂੰ ਉੱਠਣਾ, ਇਹ ਸਾਰੀ ਚੀਜ਼ਾਂ ਸ਼ੁਰੂ ਹੁੰਦੀ ਹੈ।
ਇੱਕ ਗੱਲ ਮੈਂ ਤੁਹਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਣ ਮੰਗਾਂਗਾ ਜੀ, ਗਦੂਦ ਦੇ ਸਾਈਜ਼ ਨਾਲ ਕੋਈ ਖਾਸ ਫਰਕ ਨਹੀਂ ਪੈਂਦਾ। ਆਮ ਗਦੂਦ ਦਾ ਸਾਈਜ਼ ਵੀਹ ਤੋਂ ਪੱਚੀ ਗ੍ਰਾਮ ਦੇ ਵਿੱਚ ਹੁੰਦਾ ਹੈ। ਲੋਕ ਮੇਰੇ ਕੋਲ ਆਉਂਦੇ ਨੇ, ਅਲਟਰਾਸਾਊਂਡ ਦੀ ਰਿਪੋਰਟ ਬੜੀ ਕਾਮਨ ਹੁੰਦੀ ਹੈ, ਲੋਕ ਕਰਾ ਕੇ ਆ ਜਾਂਦੇ ਨੇ ਤੇ ਲੋਕ ਕਹਿੰਦੇ ਨੇ ਜੀ ਪੰਜਾਹ ਗ੍ਰਾਮ ਦਾ ਗਦੂਦ ਹੋ ਗਿਆ ਜੀ, ਚਾਲੀ ਗ੍ਰਾਮ ਦਾ ਗਦੂਦ ਹੋ ਗਿਆ ਜੀ। ਪ੍ਰੋਬਲਮ ਉਹਨਾਂ ਨੂੰ ਕੋਈ ਨਹੀਂ ਹੁੰਦੀ ਤੇ ਸਾਈਜ਼ ਨਾਲ ਫਰਕ ਨਹੀਂ ਪੈਂਦਾ, ਸਿੰਪਟਮਸ ਕਿ ਉਹ ਗਦੂਦ ਉਹਨਾਂ ਨੂੰ ਕੀ ਪ੍ਰੋਬਲਮ ਦੇ ਰਿਹਾ, ਉਸ ਦੇ ਉੱਤੇ ਬੜਾ ਫਰਕ ਪੈਂਦਾ ਹੈ। ਤੇ ਇਹ ਗਦੂਦ ਦਾ ਵਧਣਾ, ਜਿਸ ਤਰ੍ਹਾਂ ਮੂੰਹ ਤੇ ਝੁਰੀਆਂ ਪੈਣੀਆਂ, ਵਾਲ ਸਫੇਦ ਹੋਣਾ, ਇਹ ਇੱਕ ਨਾਰਮਲ ਚੀਜ਼ ਹੈ। ਜ਼ਰੂਰੀ ਨਹੀਂ ਹੈ ਕਿ ਹਰ ਇਨਸਾਨ ਨੂੰ ਜਿਸ ਦਾ ਗਦੂਦ ਦਾ ਏਜ ਦੇ ਨਾਲ ਇਨਲਾਰਜਮੈਂਟ ਹੋਏ, ਵਧਾਵਾ ਹੋਏ, ਤੇ ਉਸ ਬੰਦੇ ਨੂੰ ਆਪਰੇਸ਼ਨ ਹੀ ਕਰਾਉਣਾ ਹੁੰਦਾ ਹੈ। ਸ਼ੁਰੂ 'ਚ ਅਸੀਂ ਪਹਿਲੇ ਪੇਸ਼ੈਂਟ ਨੂੰ ਅਸੈਸ ਕਰਦੇ ਹਾਂ। ਕੁਝ ਬੜੇ ਸਿੰਪਲ ਜਿਹੇ ਟੈਸਟ ਹੁੰਦੇ ਨੇ, ਖੂਨ ਪਿਸ਼ਾਬ ਦੇ ਟੈਸਟ ਹੁੰਦੇ ਨੇ, ਇੱਕ ਪੀਐਸਏ ਲੈਵਲ ਦਾ ਟੈਸਟ ਹੁੰਦਾ ਜੋ ਸਾਨੂੰ ਜ਼ਰੂਰ ਕਰਨਾ ਹੁੰਦਾ ਹੈ, ਉਹ ਕੈਂਸਰ ਦਾ ਮਾਰਕਰ ਹੁੰਦਾ ਹੈ, ਅਲਟਰਾਸਾਊਂਡ ਔਰ ਇੱਕ ਫਲੋ ਟੈਸਟ। ਇਹ ਸਾਨੂੰ ਦੱਸਦਾ ਹੈ ਕਿ ਇਸ ਮਰੀਜ਼ ਨੂੰ ਕੋਈ ਦਵਾਈ ਦੀ ਲੋੜ ਹੈ ਵੀ ਕਿ ਨਹੀਂ। ਕਈ ਵਾਰ ਐਸਾ ਵੀ ਹੁੰਦਾ ਹੈ ਕਿ ਜਸਟ ਕਿਉਂਕਿ ਆਪਣੇ ਦੋਸਤਾਂ ਨਾਲ ਅਸੀਂ ਗੱਲ ਕਰਦੇ ਹਾਂ, ਉਹਨਾਂ ਨੂੰ ਲੱਗਦਾ ਯਾਰ ਕਿ ਮੈਨੂੰ ਇਹ ਪ੍ਰੋਬਲਮ ਹੈਗੀ, ਉਹ ਕਹਿੰਦੇ ਨੇ ਹਾਂ ਯਾਰ ਮੈਨੂੰ ਵੀ ਇਦਾਂ ਲੱਗਦਾ ਪਿਸ਼ਾਬ ਖੁੱਲ ਕੇ ਨਹੀਂ ਆ ਰਿਹਾ, ਤਾਂ ਫਿਰ ਉਹ ਵੀ ਕੋਰਿਲੇਟ ਕਰਨ ਲੱਗਦੇ ਹੈ ਕਿ ਸ਼ਾਇਦ ਮੈਨੂੰ ਵੀ ਪ੍ਰੋਬਲਮ ਹੈ। ਬਟ ਅਗਰ ਰਿਪੋਰਟਾਂ 'ਚ ਸਾਰਾ ਕੁਝ ਫਸਟ ਕਲਾਸ ਆ ਰਿਹਾ ਹੈ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਬਹੁਤ ਸਿੰਪਟਮਸ ਨਹੀਂ ਹੈ, ਤਾਂ ਉਹਨਾਂ ਨੂੰ ਸਮਝਾਈਦਾ ਹੈ ਕਿ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਦਵਾਈ ਲੈਣੀ ਹੋਏ। ਜੇ ਦਵਾਈ ਲੈਣੀ ਹੈ ਤੇ ਪਹਿਲਾਂ ਅਸੀਂ ਕੁਝ ਬੇਸਿਕ ਦਵਾਈਆਂ ਨਾਲ ਸ਼ੁਰੂ ਕਰਦੇ ਹਾਂ, ਟੇਪਰ ਕਰਦੇ ਹਾਂ, ਫਾਲੋ ਅਪ 'ਚ ਬੁਲਾਉਂਦੇ ਹਾਂ, ਲੱਗਦਾ ਹੈ ਸਭ ਠੀਕ ਹੈ ਤੇ ਕੋਈ ਹੋਰ ਦਵਾਈ ਐਡ ਕਰਦੇ ਹਾਂ। ਕੁਝ ਐਸੀ ਕੰਡੀਸ਼ਨਸ ਹੁੰਦੀ ਹੈ ਜਿਸ 'ਚ ਉਹਨਾਂ ਨੂੰ ਆਪਰੇਸ਼ਨ ਦੀ ਲੋੜ ਪੈ ਸਕਦੀ ਹੈ।
ਆਪਰੇਸ਼ਨ ਦੀ ਗੱਲ ਕਰ ਲਈ, ਪਰ ਆਪਰੇਸ਼ਨ ਦਾ ਨਾਮ ਹੈ ਬਹੁਤ ਆ, ਉਹ ਵੀ ਉਸ ਥਾਂ ਤੇ ਆਪਰੇਸ਼ਨ ਕਰਨਾ ਜਿੱਥੇ ਬੰਦਾ ਹੱਥ ਲਾਉਣ ਤੋਂ ਵੀ ਡਰੇ। ਅਗਲਾ ਕਹਿੰਦਾ ਵੀ ਮੈਂ ਜੇ ਚੀਰਾ ਲਵਾ ਲਿਆ ਤਾਂ ਇਹਦੇ ਨਾਲ ਦਰਦ ਸ਼ੁਰੂ ਹੋ ਜਾਊਗਾ, ਦਿੱਕਤਾਂ ਹੋਣਗੀਆਂ, ਪਿਸ਼ਾਬ ਕਰਨਾ ਕਈ ਵਾਰ ਕਹਿਣ ਕਈ ਲੋਕ ਕਰਨ ਲੱਗ ਜਾਂਦੇ ਆਪਰੇਸ਼ਨ ਬਾਅਦ ਲੱਗ ਲੱਗ ਕੇ ਮੈਨੂੰ ਤਾਂ ਪਿਸ਼ਾਬ ਆਉਣ ਲੱਗ ਗਿਆ, ਮੈਂ ਤਾਂ ਪੰਗਾ ਹੀ ਲੈ ਲਿਆ ਆਪਰੇਸ਼ਨ ਕਰਾ ਕੇ। ਜਾਂ ਕਈ ਵਾਰ ਸੈਕਸ਼ੂਅਲ ਜਿਹੜੀ ਲਾਈਫ ਹੈਗੀ ਆ ਉਹ ਡਿਸਟਰਬ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਕੀ ਕੀ ਵਾਕਈ ਜਿਹੜਾ ਆਪਰੇਸ਼ਨ ਦਾ ਨਾਮ ਐਡਾ ਡਰਾਉਣ ਵਾਲਾ ਜਾਂ ਇੱਦਾਂ ਹੀ ਦਿੱਕਤ ਪੈਦਾ ਕਰਦਾ ਕਿ ਇਸ ਤੋਂ ਕੁਝ ਬਚਣ ਦਾ ਇਲਾਜ ਵੀ ਨਹੀਂ?
ਦੇਖੋ ਜੀ, ਆਪਰੇਸ਼ਨ ਤੇ ਆਪਰੇਸ਼ਨ ਹੀ ਹੁੰਦਾ ਹੈ, ਬਟ ਇਹ ਮੈਂ ਜ਼ਰੂਰ ਦੱਸਣਾ ਚਾਹਾਂਗਾ ਕਿ ਹੁਣ ਓਪਨ ਸਰਜਰੀ, ਜੋ ਚੀਰੇ ਵਾਲੀ ਆਪਰੇਸ਼ਨ ਵਗੈਰਾ ਦੀ ਹੁੰਦਾ, ਉਹਦਾ ਜ਼ਮਾਨਾ ਤਾਂ ਬਹੁਤ ਪਹਿਲਾਂ ਲੰਘ ਗਿਆ। ਬਹੁਤ ਹੀ ਘੱਟ ਐਸੀ ਕੁਝ ਸਰਜਰੀਜ਼ ਹੁੰਦੀ ਹੈ, ਕੋਈ ਬਿਲਕੁਲ ਹੀ ਐਮਰਜੈਂਸੀ ਹੁੰਦੀ ਹੈ ਜਿਸ 'ਤੇ ਸਾਨੂੰ ਕੋਈ ਚੀਰੇ ਵਾਲੀ ਸਰਜਰੀ ਕਰਨ ਦੀ ਲੋੜ ਪਏ। ਦੂਰਬੀਨ ਦੀ ਤਕਨੀਕਾਂ ਆਏ ਨੂੰ ਬਹੁਤ ਸਾਲ ਹੋ ਗਏ ਨੇ, ਹੈ ਨਾ? ਸਾਨੂੰ ਕਰਦਿਆਂ ਵੀਹ ਸਾਲ ਤੋਂ ਉੱਤੇ ਹੋ ਗਏ ਨੇ ਕਿ ਅਸੀਂ ਸਿਰਫ ਦੂਰਬੀਨ ਦੇ ਨਾਲ ਜੋ ਐਂਡੋਸਕੋਪਿਕ ਪ੍ਰੋਸੀਜਰਸ ਹੁੰਦੇ ਆ, ਪਿਸ਼ਾਬ ਦੇ ਰਾਹੀਂ ਜਾ ਕੇ ਅਸੀਂ ਜਾ ਕੇ ਗਦੂਦ ਨੂੰ ਪਹਿਲੇ ਛਿਲ ਕੇ ਨਿਕਾਲ ਦਿੰਦੇ ਸੀ, ਜਿਸ ਨੂੰ ਨਾਰਮਲ ਸਿੰਪਲ ਟੀਯੂਆਰਪੀ ਬੋਲਦੇ ਇਲੈਕਟ੍ਰਿਕ ਕਰੰਟ ਨਾਲ। ਉਸ ਦੇ ਬਾਅਦ ਲੇਜ਼ਰ ਸਰਜਰੀਜ਼ ਆਈ, ਜੋ ਸੇਮ ਚੀਜ਼ ਅਸੀਂ ਲੇਜ਼ਰ ਨਾਲ ਕਰ ਸਕਦੇ ਸੀ। ਰੋਬੋਟਿਕ ਸਰਜਰੀਜ਼ ਵੀ ਹੈਗੀਆਂ ਨੇ, ਜਿਹੜੇ ਵੱਡੇ ਪ੍ਰੋਸਟੇਟਸ ਹੁੰਦੇ ਨੇ ਅਸੀਂ ਉਹਨਾਂ ਨੂੰ ਰੋਬੋਟਿਕਲੀ ਡੀਲ ਕਰਦੇ ਹਾਂ। ਔਰ ਇੱਕ ਵਿੱਚ ਦਾ ਰਸਤਾ ਬੜੀ ਚੰਗੀ ਤਕਨੀਕ ਆਈ ਹੈ ਜਿਸ ਨੂੰ ਅਸੀਂ ਵਾਟਰ ਵੇਪਰ ਰਿਜ਼ਿਊਮ ਥੈਰੇਪੀ ਕਹਿੰਦੇ ਹਾਂ।
ਹਾਂ, ਮੈਂ ਉਸ ਉੱਤੇ ਗੱਲ ਕਰਨ ਵਾਲਾ ਸੀ ਕਿਉਂਕਿ ਅਸੀਂ ਆਮ ਕਰਕੇ ਇਹ ਚੀਜ਼ ਸੁਣੀ ਨਹੀਂ ਸੀ ਯਾਰ, ਪਰ sohanahospital ਦੀ ਗੱਲ ਕਰੀਏ ਇੱਥੇ ਸੁਣਨ ਨੂੰ ਮਿਲਿਆ ਕਿ ਇਹ ਜਿਹੜਾ ਟ੍ਰੀਟਮੈਂਟ ਉਹ ਵੀ ਹੁੰਦਾ। ਹੁੰਦੀ ਕੀ ਹੈ ਥੈਰੇਪੀ ਬੇਸਿਕਲੀ ਉੱਤੇ ਜੇ ਗੱਲ ਕਰੀਏ?
ਦੇਖੋ ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਗਦੂਦ ਜਦ ਏਜ ਦੇ ਨਾਲ ਵੱਧ ਜਾਂਦਾ ਹੈ, ਅਗਰ ਉਹ ਪਿਸ਼ਾਬ ਦੇ ਰਸਤੇ ਨੂੰ ਇੰਨਾ ਰੋਕ ਰਿਹਾ ਕਿ ਬੰਦੇ ਨੂੰ ਪਿਸ਼ਾਬ ਆ ਹੀ ਨਹੀਂ ਰਿਹਾ ਦਵਾਈਆਂ ਦੇ ਬਾਵਜੂਦ, ਨਲਕੀ ਲਾਣੀ ਪੈ ਰਹੀ ਹੈ, ਉਹਨਾਂ ਨੂੰ ਪਿਸ਼ਾਬ 'ਚ ਬਾਰ-ਬਾਰ ਖੂਨ ਆ ਰਿਹਾ ਹੈ, ਉਹਨਾਂ ਨੂੰ ਪਿਸ਼ਾਬ ਦੀ ਥੈਲੀ 'ਚ ਪੱਥਰੀਆਂ ਬਣ ਰਹੀਆਂ ਨੇ, ਜਾਂ ਫਿਰ ਉਹ ਇਤਨਾ ਜ਼ਿਆਦਾ ਪਿਸ਼ਾਬ ਰੁਕ ਗਿਆ ਕਿ ਉੱਤੇ ਜਾ ਕੇ ਕਿਡਨੀਆਂ ਨੂੰ ਖਰਾਬ ਕਰ ਰਿਹਾ ਹੈ। ਇਹ ਕੁਝ ਬੇਸਿਕ ਬੇਸਿਕ ਕੰਡੀਸ਼ਨਸ ਹੁੰਦੀ ਹੈ ਜਿਸ 'ਚ ਅਸੀਂ ਆਪਰੇਸ਼ਨ ਰੈਕਮੈਂਡ ਕਰਦੇ ਹਾਂ।
ਰਿਜ਼ਿਊਮ ਵਾਟਰ ਵੇਪਰ ਥੈਰੇਪੀ ਇੱਕ ਬੜੀ ਚੰਗੀ ਤਕਨੀਕ ਹੈ ਜੋ ਰਿਲੇਟਿਵਲੀ ਨਵੀਂ ਹੈ, ਲਗਭਗ ਡੇਢ ਸਾਲ ਪਹਿਲਾਂ ਹਿੰਦੁਸਤਾਨ 'ਚ ਆਈ ਹੈ। ਅਮਰੀਕਾ 'ਚ ਇਜਾਦ ਹੋਈ ਸੀ। ਅਮਰੀਕਾ 'ਚ ਤੇ ਪੰਜ ਛੇ ਸਾਲ ਦੀ ਚੱਲ ਰਹੀ ਹੈ। ਬਹੁਤ ਸਾਰੇ ਟ੍ਰਾਇਲਸ ਹੋਏ, ਐਫ ਡੀ ਅਪਰੂਵਲ ਮਿਲ ਗਿਆ, ਤਾਂ ਜਾ ਕੇ ਹੁਣ ਹਿੰਦੁਸਤਾਨ 'ਚ ਵੀ ਪ੍ਰਚਲਿਤ ਹੈ। ਸਾਡੇ ਕੋਲ ਵੀ ਇਹ ਮਸ਼ੀਨ ਕਾਫੀ ਟਾਈਮ ਦੀ ਹੈਗੀ, ਸਾਡਾ ਬਹੁਤ ਅੱਛਾ ਐਕਸਪੀਰੀਅੰਸ ਹੈ ਇਸ ਦੇ ਨਾਲ। ਹੁਣ ਰਿਜ਼ਿਊਮ ਥੈਰੇਪੀ 'ਚ ਹੁੰਦਾ ਇਹ ਹੈ ਜੀ ਕਿ ਤੁਸੀਂ ਭਾਪ, ਸਟੀਮ, ਵਾਟਰ ਵੇਪਰ, ਉਸ 'ਚ ਤੁਸੀਂ ਕੀ ਕਰਦੇ ਹੋ, ਜੋ ਮੈਂ ਤੁਹਾਨੂੰ ਦੱਸਿਆ ਇਸ ਤਰ੍ਹਾਂ ਇਹ ਅਖਰੋਟ ਵਾਲਾ ਸਾਡਾ ਗਲੈਂਡ ਹੈਗਾ prostate, ਇਸ 'ਚ ਤੁਸੀਂ ਇੱਕ ਬਹੁਤ ਛੋਟੀ ਜਿਹੀ ਬੰਦੂਕ ਦੇ ਨਾਲ ਪਿਸ਼ਾਬ ਦੇ ਰਾਹੀਂ ਜਾਂਦੇ ਹੋ, ਉਸ 'ਚੋਂ ਇੱਕ ਛੋਟੀ ਜਿਹੀ ਨੀਡਲ ਨਿਕਲਦੀ ਹੈ ਔਰ ਉਹ ਅਲੱਗ-ਅਲੱਗ ਜਗ੍ਹਾ 'ਚ ਅਸੀਂ ਨੌ ਨੌ ਸੈਕਿੰਡ ਦੀ ਸਾਈਕਲ ਬੋਲਦੇ ਆ ਉਹਨੂੰ, ਨੌ ਸੈਕਿੰਡ ਵਾਸਤੇ ਪੁਆਇੰਟ ਚਾਰ ਐਮ ਐਲ ਸਟੀਮ ਪਾ ਦਿੰਦੇ ਆ। ਉਹ ਸਟੀਮ ਜਾ ਕੇ ਡੇਢ ਦੋ ਸੈਂਟੀਮੀਟਰ ਦੇ ਏਰੀਆ prostate ਨੂੰ ਸਾੜ ਦਿੰਦੀ ਹੈ, ਠੀਕ ਹੈ। ਉਸ ਸਟੀਮ ਦੇ ਨਾਲ ਉਹ ਸੜ ਜਾਂਦਾ ਹੈ, ਅੰਦਰ ਸਟੀਮ ਚਲੀ ਜਾਂਦੀ ਹੈ। ਉਸ ਦੇ ਬਾਅਦ ਕੀ ਹੁੰਦਾ ਹੈ, ਇਹ ਜੋ prostate ਹੈ ਇਹ ਧੀਰੇ ਧੀਰੇ ਕਰਕੇ ਸ਼ਰਿੰਕ ਹੋ ਜਾਂਦਾ ਹੈ ਤੇ ਪਿਸ਼ਾਬ ਦਾ ਰਸਤਾ ਖੁੱਲ ਜਾਂਦਾ ਹੈ।
ਮਤਲਬ ਆਪਾਂ ਦੇਸੀ ਭਾਸ਼ਾ 'ਚ ਕਹੀਏ ਕਿ ਜਿਹੜਾ ਆ ਗਦੂਦ ਦੇ ਵਧਣ ਨਾਲ ਜਾਂ ਉਹ ਮਾਸ ਵਧਣ ਨਾਲ ਨਾੜੀ ਦਬ ਜਾਂਦੀ ਹੈ, ਮਤਲਬ ਨਾੜੀ ਦਬਣ ਨਾਲ ਪਿਸ਼ਾਬ ਵੀ ਘੱਟ ਆਉਣਾ ਸ਼ੁਰੂ ਹੁੰਦਾ, ਕਈ ਵਾਰ ਇੰਨਾ ਕੁ ਜ਼ਿਆਦਾ ਤਾਂ ਖੂਨ ਆਉਣ ਲੱਗ ਜਾਂਦਾ। ਪਰ ਤੁਸੀਂ ਕਹਿੰਦੇ ਹੋ ਕਿ ਜਿਹੜਾ ਉਹ ਜਿਹੜਾ ਆਲੇ ਦੁਆਲੇ ਐਕਸਟਰਾ ਮਾਸ ਆ ਜਾਂ ਸਿੱਧੀ ਜਿਹੜਾ ਜਮ੍ਹਾਂ ਹੋਇਆ, ਉਹ ਇਸ ਤਰੀਕੇ ਨਾਲ ਖਤਮ ਕੀਤਾ।
ਮੋਟੀ ਗੱਲ, ਅਸੀਂ ਉਸ 'ਚ ਭਾਪ ਪਾ ਕੇ ਉਸ ਨੂੰ ਇੱਕ ਤਰ੍ਹਾਂ ਨਾਲ ਕਹੋ ਤੇ ਗਲਾ ਸਕਦੇ ਹਾਂ, ਠੀਕ ਹੈ। ਜੇ ਉਹ ਗਲ ਜਾਂਦਾ ਹੈ, ਉਹ ਐਸਾ ਨਹੀਂ ਹੈ ਕਿ ਤੁਸੀਂ ਨਾਲ ਦੇ ਨਾਲ ਕੀਤਾ ਤੇ ਗਲ ਗਿਆ ਤੇ ਖਤਮ ਹੋ ਗਿਆ। ਉਸ 'ਚ ਬੇਸਿਕਲੀ ਤੁਹਾਨੂੰ ਹਫਤਾ ਦਸ ਦਿਨ ਵਾਸਤੇ ਕੈਥੇਟਰ ਰੱਖਣਾ ਹੁੰਦਾ ਹੈ, ਕਿਉਂਕਿ ਜਦ ਤੁਸੀਂ ਸਟੀਮ ਪਾਓਗੇ ਤਾਂ ਉਹ ਸੁੱਜ ਜਾਂਦਾ ਹੈ। ਜਦੋਂ ਸੁੱਜਦਾ ਹੈ ਤੇ ਫਿਰ ਪੇਸ਼ੈਂਟ ਨੂੰ ਕੋਈ ਹੋਰ ਸਿੰਪਟਮ ਨਾ ਆਉਣ, ਉਸ ਦੇ ਵਾਸਤੇ ਅਸੀਂ ਕੈਥੇਟਰ ਪਾਉਂਦੇ ਹਾਂ ਕਿ ਪੇਸ਼ੈਂਟ ਕੰਫਰਟੇਬਲ ਰਹੇ। ਕੈਥੇਟਰ ਨਿਕਾਲਣ ਦੇ ਹਫਤੇ ਦੋ ਹਫਤੇ ਬਾਅਦ, ਆਈਡੀਅਲੀ ਚਾਰ ਤੋਂ ਛੇ ਹਫਤੇ, ਔਰ ਬੇਸਿਕਲੀ ਮੈਕਸਿਮਮ ਇਫੈਕਟ ਆਉਂਦਾ ਉਸਦਾ ਟੂ ਟੂ ਥ੍ਰੀ ਮੰਥਸ, ਦੋ ਤੋਂ ਤਿੰਨ ਮਹੀਨੇ।
ਵਗੈਰਾ ਕੁਝ ਨਹੀਂ ਲੱਗਦਾ?
ਚੀਰਾ ਨਹੀਂ ਹੁੰਦਾ, ਦਸ ਮਿੰਟ ਦਾ ਪ੍ਰੋਸੀਜਰ ਹੈ, ਮਿਨੀਮਲ ਐਨਸਥੀਸੀਆ ਹੁੰਦਾ। ਉਹ ਵੀ ਅਸੀਂ ਇਸ ਵਾਸਤੇ ਦਿੰਦੇ ਹਾਂ ਕਿਉਂਕਿ ਅੱਜ ਦੇ ਜ਼ਮਾਨੇ 'ਚ ਕੋਈ ਪੇਨ ਨਹੀਂ ਬਰਦਾਸ਼ਤ ਕਰਨ ਮੰਗਦਾ। ਕਹਿਣ ਵਾਸਤੇ ਬਾਹਰ ਦੇ ਦੇਸ਼ਾਂ 'ਚ ਲੋਕ ਕਹਿੰਦੇ ਆ ਕਿ ਅਸੀਂ ਜੈਲੀ ਪਾ ਕੇ ਜੀ ਬਿਲਕੁਲ ਹੀ ਬਿਨਾਂ ਬੇਹੋਸ਼ੀ ਦੇ ਕਰ ਦਿੰਦੇ ਹਾਂ। ਮੈਂ ਐਸਾ ਸਮਝਦਾ ਐਜ਼ ਅ ਡਾਕਟਰ ਕਿ ਮੈਨੂੰ ਵੀ ਅਗਰ ਕੁਝ ਕਰਾਉਣਾ ਹੋਏ ਤੇ ਅੱਜ ਦੀ ਡੇਟ 'ਚ ਕੌਣ ਪੇਨ ਲੈਣ ਮੰਗਦਾ?
ਦਿਮਾਗ ਦਰਅਸਲ ਕਈ ਵਾਰ ਦਰਦ ਥੱਲੇ ਨਹੀਂ ਨਾ, ਦਿਮਾਗ 'ਚ ਹੋਣ ਲੱਗ ਜਾਂਦਾ ਬੰਦੇ ਦੇ ਵੀ ਮੈਂ ਜੇ ਮੈਨੂੰ ਸੁੰਨ ਕਰਤਾ ਜਰਾ
ਘਬਰਾਹਟ ਹੀ ਇੰਨੀ ਹੁੰਦੀ ਹੈ ਕਿ ਬੰਦਾ ਫਿਰ ਘਬਰਾ ਜਾਂਦਾ ਹੈ। ਬਟ ਇਹ ਇਤਨਾ ਰੈਵੋਲੂਸ਼ਨਰੀ ਪ੍ਰੋਸੀਜਰ ਹੈ ਕਿ ਸਾਨੂੰ ਐਸ ਡਾਕਟਰਸ ਵੀ ਲੱਗਦਾ ਹੈ ਕਿ ਜੋ ਅਸੀਂ ਘੰਟਾ ਘੰਟਾ ਲਗਾ ਕੇ ਪਹਿਲਾਂ ਆਪਰੇਸ਼ਨ ਕਰਦੇ ਸੀ, ਦਸ ਮਿੰਟ 'ਚ ਪੇਸ਼ੈਂਟ ਅੰਦਰ ਤੋਂ ਬਾਹਰ, ਓਟੀ ਦੇ ਬਾਹਰ ਹੋ ਜਾਂਦਾ ਹੈ।
ਸੋ ਤੁਸੀਂ ਆਪਰੇਸ਼ਨ ਦੱਸਿਆ ਕਿ ਇੱਕ ਵਧੀਆ ਇੱਕ ਨਵੀਂ ਥੈਰੇਪੀ ਹੈਗੀ ਹੈ ਕਰਾਉਣਾ, ਕੀ ਕਰਾਉਣ ਦੀ ਲੋੜ ਹੁੰਦੀ ਹੈ? ਕਈ ਵਾਰ ਇਹ ਹੁੰਦਾ ਜੇ ਅਗਲੇ ਨੂੰ ਪਿਸ਼ਾਬ ਆ ਰਿਹਾ, ਬਹੁਤ ਸਾਰੇ ਮੈਂ ਪੇਸ਼ੈਂਟ ਜਾਂ ਬਹੁਤ ਸਾਰੇ ਐਸੇ ਦੇਖੇ ਲੋਕ, ਉਹ ਕਹਿੰਦੇ ਥੋੜਾ ਥੋੜਾ ਕਰਕੇ ਕਰੇ ਆਵਾਂਗੇ ਤਾਂ ਵੀ ਕੀ ਫਰਕ ਪੈਂਦਾ। ਕੀ ਜੇ ਰੁਕਣ ਲੱਗ ਜਾਂਦਾ, ਕੋਈ ਦਿੱਕਤ ਅੰਦਰ ਆਉਣੀ ਸ਼ੁਰੂ ਹੁੰਦੀ ਹੈ, ਜੇ ਕਿਡਨੀ ਦੀ ਗੱਲ ਕਰੀਏ ਜਾਂ ਹੋਰ ਪਾਰਟਸ ਦੀ ਗੱਲ ਕਰੀਏ?
ਦੇਖੋ ਜੀ, ਇਸ 'ਚ ਇੱਕ ਬੇਸਿਕ ਜਿਹੀ ਚੀਜ਼ ਸਮਝਣੀ ਹੈ। ਸਾਡੇ ਪੁਰਾਣੇ ਬਜ਼ੁਰਗ ਵੀ ਸਮਝਦੇ ਸੀ, ਜੇ ਆਂਤ ਸਹੀ ਚੱਲਦੀ ਪਈ ਹੈ, ਪਿਸ਼ਾਬ ਸਹੀ ਆ ਰਿਹਾ ਹੈ ਤੇ ਬੰਦਾ ਹੈਲਦੀ ਹੈ, ਠੀਕ ਹੈ। ਹੁਣ ਪਿਸ਼ਾਬ ਦਾ ਕੰਮ ਕੀ ਹੁੰਦਾ ਹੈ ਕਿ ਬਾਡੀ ਦੇ ਸਾਰੇ ਜੋ ਟੌਕਸਿਕ ਸਬਸਟੈਂਸਸ ਹੈ, ਜੋ ਬਾਡੀ ਨੇ ਮੈਟਾਬੋਲਾਈਜ਼ ਕੀਤੇ ਹੈ, ਹੈ ਨਾ, ਉਸ ਦੇ ਨਾਲ ਤੁਸੀਂ ਪਿਸ਼ਾਬ ਦੇ ਰਾਹੀਂ ਜਿਹੜਾ ਗੰਦ ਹੈ ਬਾਡੀ ਦਾ, ਉਹ ਤੁਸੀਂ ਬਾਹਰ ਕੱਢ ਰਹੇ ਹੋ। ਤੇ ਜੇ ਪਿਸ਼ਾਬ ਤੁਹਾਡਾ ਕਿਸੇ ਵੀ ਲੈਵਲ ਤੇ ਰੁਕਦਾ ਹੈ, ਹੈ ਨਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਅਗਰ ਗਦੂਦ ਦੇ ਕਰਕੇ ਪਿਸ਼ਾਬ ਦੀ ਥੈਲੀ 'ਚ ਪਿਸ਼ਾਬ ਇਕੱਠਾ ਹੋ ਰਿਹਾ ਹੈ, ਉਹ ਕਿੱਥੇ ਨਾ ਕਿੱਥੇ ਇਨਫੈਕਸ਼ਨ ਕਰੇਗਾ, ਉਹ ਕਦੀ ਪੱਥਰੀ ਬਣਾ ਦਿੰਦਾ ਹੈ। ਕਈ ਵਾਰ ਲੋਕਾਂ ਨੂੰ ਉਸ ਦੇ ਕਰਕੇ ਇਤਨੀ ਇਨਫੈਕਸ਼ਨ ਹੋ ਜਾਂਦੀ ਹੈ ਕਿ ਗਦੂਦ ਗਲਣਾ ਸ਼ੁਰੂ ਹੋ ਜਾਂਦਾ ਹੈ, ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ, ਜਾਂ ਫਿਰ ਉਹ ਇੰਨਾ ਜ਼ਿਆਦਾ ਰੁਕ ਜਾਏ ਕਿ ਉੱਤੇ ਬੈਕ ਪ੍ਰੈਸ਼ਰ, ਪਿੱਛੇ ਜਾ ਕੇ ਦਬਾਅ ਦੇ ਔਰ ਕਿਡਨੀਆਂ ਖਰਾਬ ਹੋ ਜਾਣ, ਤੇ ਉਹ ਚੰਗੀ ਗੱਲ ਨਹੀਂ ਹੈ। ਤੇ ਬੇਸਿਕਲੀ ਪੰਜਾਹ ਪਚਪਨ ਸਾਲ ਦੇ ਬਾਅਦ ਸਭ ਨੂੰ ਇੱਕ ਬੇਸਿਕ ਜਿਹਾ ਸਕਰੀਨਿੰਗ ਟੈਸਟ ਕਰਾਉਣਾ ਚਾਹੀਦਾ ਹੈ। ਅਲਟਰਾਸਾਊਂਡ ਕਰਾ ਲਓ, ਦੇਖ ਲਓ ਸਭ ਕੁਝ ਠੀਕ ਹੈ। ਪੀਐਸਏ ਨਾਮ ਦਾ ਇੱਕ ਬਲੱਡ ਟੈਸਟ ਹੁੰਦਾ ਹੈ, ਉਹ ਦੇਖ ਲਓ ਸਭ ਕੁਝ ਠੀਕ ਹੈ। ਜੇ ਸਾਰਾ ਕੁਝ ਠੀਕ ਕਰ ਰਿਹਾ, ਹਰ ਕਿਸੇ ਨੂੰ ਕਰਾਉਣ ਦੀ ਲੋੜ ਨਹੀਂ ਹੁੰਦੀ।
ਕਿਸੇ ਨੂੰ ਅਗਰ ਦਵਾਈਆਂ ਦੇ ਬਾਵਜੂਦ ਦਿੱਕਤ ਆਏ ਤਾਂ ਲੋੜ ਹੁੰਦੀ ਹੈ। ਇਸ ਦਾ ਰਿਜ਼ਿਊਮ ਦਾ ਇੱਕ ਫਾਇਦਾ ਇਹ ਹੈਗਾ ਕਿ ਇਸ 'ਚ ਸੈਕਸ਼ੂਅਲ ਸਾਈਡ ਇਫੈਕਟਸ ਨਹੀਂ ਹੁੰਦੇ, ਜੋ ਅਸੀਂ ਕੋਈ ਜਦ ਹਾਂ
ਇਹ ਹਾਂ, ਅੱਜ ਕੱਲ੍ਹ ਇਹ ਸਭ ਤੋਂ ਵੱਡਾ ਪੁਆਇੰਟ ਹੈਗਾ ਆ, ਕਿਉਂਕਿ ਲੋਕ ਕਹਿੰਦੇ ਮੈਂ ਆਪਰੇਟ ਤਾਂ ਕਰਵਾ ਲਵਾਂ, ਬਾਅਦ ਚੋਂ ਇਹ ਹੁੰਦਾ ਵੀ ਅ, ਜਿਹੜਾ ਆ ਸੈਕਸ਼ੂਅਲ ਜਾਂ ਰਿਲੇਸ਼ਨ ਬਣਾਉਣੇ ਆ ਜਾਂ ਦਿੱਕਤਾਂ ਆਉਣੀਆਂ ਸ਼ੁਰੂ ਹੁੰਦੀਆਂ ਨੇ, ਫਿਰ ਫੈਮਿਲੀ ਲਾਈਫ ਡਿਸਟਰਬ ਹੋਣੀ ਸ਼ੁਰੂ ਹੁੰਦੀ ਹੈ। ਇਹ ਸਭ ਤੋਂ ਵੱਡਾ ਮੁੱਦਾ ਹੀ ਰਹਿੰਦਾ ਹੈ।
ਦੇਖੋ, ਇਸ ਦਾ ਇਹ ਮਤਲਬ ਨਹੀਂ ਹੈ ਕਿ ਅਸੀਂ ਕੋਈ ਇਰੈਕਸ਼ਨ ਦੀ ਗੱਲ ਕਰ ਰਹੇ ਹਾਂ, ਠੀਕ ਹੈ। ਨਾਰਮਲੀ ਗਦੂਦ ਦਾ ਕੋਈ ਆਪਰੇਸ਼ਨ ਹੋਏ ਜਾਂ ਗਦੂਦ ਦੀ ਦਵਾਈਆਂ ਹੋਏ ਤੇ ਉਸ ਦੇ ਨਾਲ ਜਿਹੜਾ ਸੀਮਨ ਹੁੰਦਾ ਉਹ ਬਾਹਰ ਨਹੀਂ ਆਉਂਦਾ ਹੈ ਨਾ, ਇਜੈਕੂਲੇਸ਼ਨ ਵਾਲਾ ਪਾਰਟ ਨਹੀਂ ਹੋ ਪਾਉਂਦਾ। ਇਸ 'ਚ ਉਹ ਸਾਰਾ ਪਾਰਟ ਮੇਨਟੇਨ ਰਹਿੰਦਾ ਹੈ ਤੇ ਉਹ ਵੀ ਇੱਕ ਸੈਕਸ਼ੂਅਲ ਐਕਸਪੀਰੀਅੰਸ ਦਾ ਥੋੜਾ ਜਿਹਾ ਇੱਕ ਪਾਰਟ ਹੈਗਾ, ਹੈ ਨਾ।
ਮਤਲਬ ਅਸੀਂ ਕਹੀਏ ਕਿ ਡੈਮੇਜ ਦੇ ਜਿਹੜੇ ਚਾਂਸਸ ਆ, ਉਹ ਜ਼ੀਰੋ ਹੋ ਜਾਂਦੇ ਨੇ, ਸਾਰਾ ਕੋਈ ਦਿੱਕਤ ਕੋਈ ਨਹੀਂ ਆਉਂਦੀ।
ਬਹੁਤ ਮਿਨੀਮਲ ਹੁੰਦੇ ਨੇ, as compared to traditional therapies ਬਹੁਤ ਘੱਟ ਹੁੰਦੇ ਨੇ। ਯੰਗ ਲੋਕਾਂ ਵਾਸਤੇ ਕਈ ਵਾਰ ਐਸਾ ਹੁੰਦਾ ਹੈ, ਬਾਵਨ ਪੰਜਾਹ ਤਿੰਨ ਇਅਰ ਓਲਡ ਆ ਜਾਂਦੇ ਨੇ, ਜੋ ਪੰਜਾਹ ਪਚਪਨ ਸਾਲ ਉਮਰ ਵੀ ਨਹੀਂ ਹੈਗੀ। ਸਾਨੂੰ ਵੀ ਇੱਕ ਘਬਰਾਹਟ ਹੁੰਦੀ ਹੈ ਯਾਰ ਕਿ ਹੁਣ ਤੋਂ ਹੀ ਇਹਦਾ ਆਪਰੇਸ਼ਨ ਬੋਲਦੇ ਹੀ ਉਹਨੂੰ, ਹੈ ਨਾ।
ਹਾਂ, ਇਹ ਪੁਆਇੰਟ ਵੱਡਾ ਹੈਗਾ। ਮੈਂ ਇੱਕ ਚੀਜ਼ ਗੱਲ ਕਰਨ ਵਾਲਾ ਸੀ ਕਿ ਬਹੁਤ ਸਾਰੇ ਲੋਕਾਂ 'ਚ ਤੁਸੀਂ ਜਿਵੇਂ ਕਹੇ ਕਿ ਪੰਜਾਹ ਪਚਵੰਜਾ ਸਾਲ 'ਚ ਵਧਣਾ ਹੈ, ਸਾਈਜ਼ ਵਧਣਾ ਹੈ, ਚਲੋ ਨਾਰਮਲ ਆ, ਝੁਰੀਆਂ ਪੈਣੀਆਂ ਨਾਰਮਲ ਹੈਗਾ ਆ, ਪਰ ਜਿਹੜੇ ਯੰਗ 'ਚ ਆਉਣ ਦਾ ਕਾਰਨ ਕੀ ਰਹਿੰਦਾ ਆ ਤੇ ਕੀ ਜਿਹੜਾ ਜੇ ਕੋਈ ਯੰਗ ਆ ਕੇ ਆਪਰੇਟ ਕਰਵਾਉਂਦਾ ਆ ਤਾਂ ਉਹ ਠੀਕ ਰਹੇਗਾ? ਕਿਉਂਕਿ ਅਕਸਰ ਇਹ ਵੀ ਸੁਣਨ ਨੂੰ ਆਉਂਦਾ ਹੈ ਕਿ ਅ, ਦ- ਦ- ਕੋਈ ਦੂਜੀ ਥੈਰੇਪੀ ਕਰਾਈ, ਉਹ ਦਸ ਸਾਲ ਬਾਅਦ, ਪੰਦਰਾਂ ਸਾਲ ਬਾਅਦ ਦੁਬਾਰਾ ਫੇਰ ਉਹੀ ਦਿੱਕਤ ਆਉਣੀ ਸ਼ੁਰੂ ਹੋ ਗਈ ਬੰਦੇ ਨੂੰ।
prostate ਦੇ ਵਾਸਤੇ ਜੋ ਨਾਨ ਕੈਂਸਰ ਵਾਲੇ ਆਪਰੇਸ਼ਨ ਹੁੰਦੇ ਨੇ, ਉਸ 'ਚ ਅਸੀਂ ਕੁਝ ਵੀ ਕਰਾਈਏ, ਜੋ ਟ੍ਰੈਡੀਸ਼ਨਲ ਥੈਰੇਪੀਜ਼ ਹੋ ਗਈ, ਭਾਵੇਂ ਲੇਜ਼ਰ ਸਰਜਰੀ ਹੋ ਗਈ ਜਾਂ ਫਿਰ ਰਿਜ਼ਿਊਮ ਥੈਰੇਪੀ ਹੋ ਗਈ, ਇੱਕ ਰੀਟ੍ਰੀਟਮੈਂਟ ਰੇਟ ਹੁੰਦਾ ਹੈ ਕਿ ਬੇਸਿਕਲੀ ਉਹ ਗਲੈਂਡ ਕਦੀ ਨਾ ਕਦੀ ਅੱਠ ਤੋਂ ਦਸ ਸਾਲ ਬਾਅਦ ਵਾਪਸ ਗਰੋ ਕਰ ਜਾਂਦਾ ਹੈ। ਉਹ ਇੱਕ ਨੈਚੁਰਲ ਏਜਿੰਗ ਦਾ ਫੀਨੋਮੀਨਨ ਹੈ ਤੇ ਉਹ ਤੁਸੀਂ ਜੋ ਵੀ ਕਰਾਓਗੇ, ਦਸ ਸਾਲ ਬਾਅਦ ਕਦੀ ਨਾ ਕਦੀ ਕਿਸੇ ਨੂੰ ਕੁਝ ਨਾ ਕੁਝ ਦਿੱਕਤ ਆ ਸਕਦੀ ਹੈ, ਠੀਕ ਹੈ। ਤੇ ਇਹ ਜੋ ਥੈਰੇਪੀ ਹੈਗੀ, ਇਹ ਜੋ ਸਾਡਾ ਗੋਲਡ ਸਟੈਂਡਰਡ T U R P ਜਿਸ ਨੂੰ ਬੋਲਦੇ ਆ, ਜੋ ਪੁਰਾਣੀ ਅਸੀਂ ਦੂਰਬੀਨ ਵਾਲੀ ਸਰਜਰੀ ਕਰਦੇ ਸੀ, ਉਸ ਦੇ ਜਾਂ ਤੇ ਬਰਾਬਰ ਹੈ ਜਾਂ ਉਸ ਤੋਂ ਬਿਹਤਰ ਹੈ, ਕਿਉਂਕਿ ਉਸ ਦਾ ਜੋ ਰੀਟ੍ਰੀਟਮੈਂਟ ਰੇਟ ਹੈ ਉਹ ਉਨਾ ਹੀ ਹੈ, ਉਸ ਤੋਂ ਘੱਟ ਹੈ। ਅਸੀਂ ਅਗਰ ਟੈਕਨੀਕਲ ਗੱਲ ਕਰੀਏ ਤਾਂ ਲੈਸ ਦੈਨ ਪੰਜ ਪਰਸੈਂਟ ਹੈ। ਸੌ ਵਿੱਚੋਂ ਅਗਰ ਤੁਸੀਂ ਗੱਲ ਕਰੋਗੇ ਤਾਂ ਪਚਾਨਵੇਂ ਪਰਸੈਂਟ ਲੋਕਾਂ ਨੂੰ ਹਾਰਡਲੀ ਕਦੀ ਕੁਝ ਦਿੱਕਤ ਆਉਂਦੀ ਹੈ, ਪੰਜ ਪਰਸੈਂਟ ਲੋਕਾਂ ਨੂੰ ਕਦੀ ਕੋਈ ਦੁਬਾਰਾ ਕੁਝ ਕਰਾਉਣ ਦੀ ਲੋੜ ਪੈ ਸਕਦੀ ਹੈ। ਇੱਕ ਹੋਰ ਉਸਦਾ ਬੜਾ ਵਧੀਆ ਫਾਇਦਾ ਹੈ, ਜੋ ਟ੍ਰੈਡੀਸ਼ਨਲ ਸਰਜਰੀਜ਼ ਹੁੰਦੀ ਹੈ ਉਹ ਅਸੀਂ ਨਾ ਇੱਕ ਮੋਟੀ ਅ, ਦੂਰਬੀਨ ਦੇ ਨਾਲ ਕਰਦੇ ਹਾਂ, ਉਹ ਛੱਬੀ ਫਰੈਂਚ ਦੀ ਹੁੰਦੀ ਹੈ। ਇਹ ਸਰਜਰੀ ਹੁੰਦੀ ਹੈ, ਰਾਦਰ ਇਹ ਮਿਨੀਮਲੀ ਸਰਜੀਕਲ ਪ੍ਰੋਸੀਜਰ ਹੈ, ਇਹ ਸੋਲਾਂ ਫਰੈਂਚ ਦੀ ਗਨ ਨਾਲ ਹੁੰਦਾ ਹੈ। ਤੇ ਜੋ ਨਾੜੀ ਦਾ ਸਿਕੁੜਨ ਹੁੰਦਾ ਨਾ, ਕਈ ਵਾਰ ਅਸੀਂ ਸੁਣਦੇ ਹਾਂ ਜੀ ਆਪਰੇਸ਼ਨ ਕਰਾਇਆ ਸੀ, ਨਾੜੀ ਸਿਕੁੜ ਗਈ, ਉਹਦੇ ਬਾਅਦ ਦਿੱਕਤ ਆ ਰਹੀ ਹੈ ਪਿਸ਼ਾਬ 'ਚ, ਉਸ ਦਾ ਇਸ 'ਚ ਕੋਈ ਖਾਸ ਰੋਲ ਨਹੀਂ ਰਹਿੰਦਾ। ਪਲੱਸ ਜੇ ਟਾਈਮ ਇੰਨਾ ਘੱਟ ਹੈ, ਤੁਸੀਂ ਦਸ ਮਿੰਟ 'ਚ ਅੰਦਰ ਆ ਕੇ ਬਾਹਰ ਵੀ ਚਲੇ ਗਏ ਤੇ ਤੁਹਾਡਾ ਉਹ ਉਹਦਾ ਵੀ ਨੁਕਸਾਨ ਘੱਟ ਹੈ।
ਹੁਣ ਤੁਸੀਂ ਕਈ ਲੰਬੇ ਸਮੇਂ ਤੋਂ ਇਹਨੂੰ ਕਰ ਰਹੇ ਹੋ, ਇਸ ਟ੍ਰੀਟਮੈਂਟ ਨੂੰ, ਤੁਸੀਂ ਕਹਿੰਦੇ ਹੋ ਵੀ ਈਜ਼ੀ ਹੈਗਾ, ਸੌਖਾ ਹੈਗਾ। ਕੀ ਸਕਸੈਸ ਰੇਟ ਕੀ ਰਹਿੰਦੀ ਆ ਜਾਂ ਜੋ- ਜਿਹੜੇ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਨੇ ਉਹਦੀ ਕੀ ਫੀਡਬੈਕ ਕੀ ਰਹਿੰਦੀ ਹੈ? ਕਿਉਂਕਿ ਉਹ ਵੀ ਜਾਣਨੀ ਜ਼ਰੂਰੀ ਨਾ। ਅਕਸਰ ਅਸੀਂ ਜਦ ਅੱਜ ਕੱਲ੍ਹ ਕੋਈ ਸੋਸ਼ਲ ਮੀਡੀਆ ਦੇ ਜਾਂ ਵੈਬਸਾਈਟ ਤੋਂ ਕੋਈ ਚੀਜ਼ ਪਰਚੇਜ ਕਰਦੇ ਹਾਂ ਤਾਂ ਅਕਸਰ ਉਹ ਕਮੈਂਟ ਪੜ੍ਹਨ ਲੱਗ ਜਾਂਦੇ ਆ। ਉਹ ਸਾਡੀ ਆਦਤ ਹੈ, ਸਾਡੀ ਵਿਊਅਰਸ ਵੀ ਉਹੀ ਚੀਜ਼ ਸੁਣਨਾ ਚਾਹੁੰਦੇ ਵੀ ਕੀ ਹੈ, ਕੀ ਹੈ ਰੇਟ।
ਸਕਸੈਸ ਰੇਟ ਉਸਦਾ ਜੋ T U R P ਕਰਦੇ ਆ, ਉਸ ਦੇ ਬਿਲਕੁਲ ਬਰਾਬਰ ਹੈ, ਠੀਕ ਹੈ। ਇਸ ਜੋ ਅਸੀਂ ਕੰਪੇਅਰ ਕਰਾਂਗੇ ਕਿਸੇ ਚੀਜ਼ ਨਾਲ ਕਿ ਅਗਰ ਇਹਦੀ ਜਗ੍ਹਾ ਅਸੀਂ ਉਹ ਚੀਜ਼ ਕਰਾਂਦੇ ਤੇ ਕਿੱਦਾਂ ਰਹਿੰਦਾ, ਤੇ ਜਿਸ ਤਰ੍ਹਾਂ T U R P ਦੇ ਪੇਸ਼ੈਂਟ ਸੈਟੀਸਫਾਈਡ ਹੁੰਦੇ ਨੇ, ਇਸ 'ਚ ਤੇ ਹੋਰ ਵੀ ਸੈਟੀਸਫਾਈਡ ਰਹਿੰਦੇ ਨੇ, ਕਿਉਂਕਿ ਯੰਗਰ ਪੇਸ਼ੈਂਟਸ ਨੂੰ ਇਹ ਲੱਗਦਾ ਹੈ ਕਿ ਉਹਨਾਂ ਦੀ ਇਜੈਕੂਲੇਸ਼ਨ ਪ੍ਰੀਜ਼ਰਵ ਹੋ ਗਈ, ਉਹਨਾਂ ਨੂੰ ਕੋਈ ਬਹੁਤ ਜ਼ਿਆਦਾ ਦੇਰ ਹਸਪਤਾਲ ਨਹੀਂ ਰਹਿਣਾ ਪਿਆ, ਜਾਂ ਤੇ ਅਸੀਂ ਸੇਮ ਡੇ ਅਗਲੇ ਦਿਨ ਘਰ ਭੇਜ ਦਿੰਦੇ ਹਾਂ ਲੋਕਾਂ ਨੂੰ, ਠੀਕ ਹੈ, ਉਹਨਾਂ ਦਾ ਕੋਈ ਸਟੇ ਨਹੀਂ ਵਧਿਆ ਔਰ ਉਹਨਾਂ ਦਾ ਪਿਸ਼ਾਬ ਖੁੱਲ ਕੇ ਆਂਦਾ ਹੈ, ਸੋ they are happy. ਤੋ ਸਕਸੈਸ ਰੇਟ ਚੰਗਾ ਹੈ। That being said, ਮੈਂ ਇਹ ਮੈਸੇਜ ਨਹੀਂ ਦੇਣ ਮੰਗਦਾ ਤੁਹਾਨੂੰ ਕਿ ਜਿਹੜਾ ਮਰਜ਼ੀ ਗਦੂਦ ਦਾ ਸਾਈਜ਼ ਹੋਏ, ਜੋ ਮਰਜ਼ੀ ਪ੍ਰੋਬਲਮ ਹੋਏ ਜੀ, ਆ ਕੇ ਵਾਟਰ ਵੇਪਰ ਕਰਾ ਲਓ। ਐਸਾ ਨਹੀਂ ਹੈ। ਹਰ ਪ੍ਰੋਸੀਜਰ ਦਾ ਇੱਕ ਲਿਮਿਟੇਸ਼ਨ ਹੁੰਦਾ ਹੈ, ਹਰ ਪ੍ਰੋਸੀਜਰ ਦਾ ਇੱਕ ਇੰਡੀਕੇਸ਼ਨ ਹੁੰਦਾ ਹੈ ਕਿ ਅਸੀਂ ਇਸ ਇਸ ਚੀਜ਼, ਇਸ ਪ੍ਰੋਬਲਮ ਵਾਸਤੇ ਇਹ ਕਰਾਂਗੇ, ਦੂਜੀ ਪ੍ਰੋਬਲਮ ਵਾਸਤੇ ਇਹ ਕਰਾਂਗੇ, ਤੀਜੀ ਵਾਸਤੇ ਇਹ ਕਰਾਂਗੇ। ਤੇ ਯੂਜੂਅਲੀ ਤੀਹ ਤੋਂ ਅੱਸੀ ਗ੍ਰਾਮ ਦੇ ਵਿੱਚ ਦੇ ਜਿਹੜੇ prostate ਹੁੰਦੇ ਨੇ, ਜੋ ਸਾਈਜ਼ ਦੀ ਗੱਲ ਕਰੀਏ, ਉਹਨਾਂ 'ਚ ਇਹ ਰੈਜ਼ਿਊਮ ਥੈਰੇਪੀ ਦਾ ਯੂਜ਼ਫੁਲਨੈਸ ਜ਼ਿਆਦਾ ਹੈ, ਕਿਉਂਕਿ ਸਿੱਧੀ ਜਿਹੀ ਗੱਲ ਹੈ, ਜੇ ਤੁਸੀਂ ਬੋਲੋ ਕਿ ਇੱਕ ਸੌ ਵੀਹ ਡੇਢ ਸੌ ਗ੍ਰਾਮ ਦੇ prostate 'ਚ ਤੁਸੀਂ ਵਾਟਰ ਵੇਪਰ ਪਾਣਾ ਹੈ, ਤੇ ਉਹ ਜਿੰਨਾ ਮੋਟਾ ਗਲੈਂਡ ਹੋਏਗਾ, ਅੰਦਰ ਤੱਕ ਉਹ ਪਹੁੰਚੇਗਾ ਹੀ ਨਹੀਂ, ਤੇ ਫਿਰ ਕਿੱਦਾਂ ਸਿਕੜੇਗਾ, ਕੀ ਹੋਏਗਾ? ਉਨੇ ਜ਼ਿਆਦਾ ਇੰਜੈਕਸ਼ਨ ਵੀ ਲੱਗਣਗੇ।
ਤੁਸੀਂ ਕਹਿ ਰਹੇ ਸੀ ਕਿ ਸਾਈਜ਼ ਕਈ ਵਾਰ ਵੱਧ ਜਾਵੇ ਉਹ ਚਿੰਤਾ ਦਾ ਵਿਸ਼ਾ ਨਹੀਂ ਹੁੰਦਾ, ਜਾਂ ਪਿਸ਼ਾਬ ਰੁਕਣ ਲੱਗ ਜਾਵੇ ਉਹ ਚਿੰਤਾ ਦਾ ਵਿਸ਼ਾ ਨਹੀਂ। ਹੁਣ ਜਿਵੇਂ ਬਹੁਤ ਸਾਰੇ ਲੋਕ ਸਾਨੂੰ ਜਿਹੜੇ ਦੇਖ ਰਹੇ ਨੇ, ਉਹਨਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਮੇਰੀ ਇਹ ਪ੍ਰੋਬਲਮ ਸ਼ੁਰੂ ਹੋ ਗਈ ਹੈ, ਮੈਨੂੰ ਜਿਹੜਾ ਗਦੂਦਾਂ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਹੈ ਤੇ ਮੈਂ ਸਹੀ ਟਾਈਮ ਤੇ ਸਹੀ ਡਾਕਟਰ ਕੋਲ ਜਾਵਾਂ ਤਾਂ ਕਿ ਮੈਂ ਇਲਾਜ ਮੇਰਾ ਹੋ ਸਕੇ?
ਦੇਖੋ ਜੀ, ਬੇਸਿਕਲੀ ਗਦੂਦਾਂ ਦੇ ਕਰਕੇ ਜਦ ਤੁਹਾਡੀ ਪੰਜਾਹ ਸਾਲ ਤੋਂ ਉੱਤੇ ਏਜ ਟੱਪਦੀ ਹੈ, ਪਿਸ਼ਾਬ ਧੀਰੇ ਆਣਾ, ਪਿਸ਼ਾਬ ਬਾਰ-ਬਾਰ ਆਣਾ, ਰਾਤ ਨੂੰ ਬਾਰ-ਬਾਰ ਉੱਠਣਾ ਪਿਸ਼ਾਬ ਕਰਨ ਵਾਸਤੇ, ਜਾਂ ਪਿਸ਼ਾਬ ਕਰਨ ਦੇ ਬਾਅਦ ਲੱਗਣਾ ਕਿ ਯਾਰ ਸੰਤੁਸ਼ਟੀ ਨਹੀਂ ਹੋਈ, ਅਜੇ ਪੂਰਾ ਪਿਸ਼ਾਬ ਖਾਲੀ ਨਹੀਂ ਹੋ ਰਿਹਾ, ਹੋਰ ਵੀ ਬਚਿਆ ਹੋਇਆ ਹੈ, ਠੀਕ ਹੈ, ਜਾਂ ਕਿਸੇ ਨੂੰ ਕਦੀ ਛੋਟਾ ਮੋਟਾ ਖੂਨ ਆ ਜਾਣਾ ਪਿਸ਼ਾਬ 'ਚ, ਇਹ ਸਾਰੇ ਸਿੰਪਟਮਸ ਹੁੰਦੇ ਆ ਕਿ ਤੁਹਾਨੂੰ ਕੋਈ ਪਿਸ਼ਾਬ ਦੀ ਦਿੱਕਤ ਸ਼ੁਰੂ ਹੋ ਰਹੀ ਹੈ। ਤਾਂ ਤੁਸੀਂ ਸਭ ਤੋਂ ਪਹਿਲਾਂ ਯੂਰੋਲੋਜਿਸਟ, ਜਿਹੜੇ ਕੁਆਲੀਫਾਈਡ ਡਾਕਟਰ ਹੁੰਦੇ ਨੇ, ਜਿਸ ਤਰ੍ਹਾਂ ਕਿ ਮੈਂ ਹੈਗਾ ਨੇ, ਅਸੀਂ ਸਪੈਸ਼ਲਾਈਜ਼ਡ ਟ੍ਰੇਨਿੰਗ ਲਿੱਤੀ ਹੁੰਦੀ ਹੈ। ਅਸੀਂ ਐਮਬੀਬੀਐਸ ਦੇ ਬਾਅਦ ਇੱਕ ਬੇਸਿਕ ਐਮਡੀ ਹੈ, ਐਮਐਸ ਹੁੰਦੀ ਹੈ, ਉਹਦੇ ਬਾਅਦ ਐਮਸੀਐਚ ਹੁੰਦੀ ਹੈ ਜਾਂ ਡੀਐਨਬੀ ਹੁੰਦੀ ਹੈ। ਅਸੀਂ ਸਪੈਸ਼ਲਿਸਟ ਕਹਿਲਾਉਂਦੇ ਹਾਂ ਔਰ ਅਸੀਂ ਇਹੀ ਕੰਮ ਕੀਤਾ ਸਾਰੀ ਜ਼ਿੰਦਗੀ। ਤੇ ਯੂਰੋਲੋਜਿਸਟ ਕੋਲ ਜਾਣਾ ਚਾਹੀਦਾ, ਨਾ ਕਿ ਜੋ ਲੋਕ ਕਾਮਨਲੀ ਆਪਣੇ ਕਿਸੇ ਫੈਮਿਲੀ ਡਾਕਟਰ ਕੋਲ ਜਾਂ ਕੈਮਿਸਟ ਕੋਲ ਚਲੇ ਜਾਂਦੇ ਨੇ, ਉਹ ਕਹਿੰਦੇ ਨੇ ਜੀ ਓਵਰ ਦਾ ਕਾਊਂਟਰ ਸਾਨੂੰ ਇਹ ਦਵਾਈ ਦੇ ਦਿਓ ਜੀ, ਇਹ ਪ੍ਰੋਬਲਮ ਆ ਰਹੀ ਹੈ। ਫਿਰ ਜੋ ਜਿਹੜੀ ਮਰਜ਼ੀ ਦਵਾਈਆਂ ਖਾਣ, ਜੋ ਹੋ ਸਕਦਾ ਕਦੀ ਸਹੀ ਹੋਣ, ਕਦੀ ਨਾ ਹੋਣ, ਉਹਦੇ ਬਾਅਦ ਜਦ ਸਾਡੇ ਕੋਲ ਆਉਂਦੇ ਨੇ ਤੇ ਫਿਰ ਕਦੀ ਕਦੀ ਥੋੜਾ ਲੇਟ ਹੋ ਜਾਂਦਾ ਹੈ। ਤੇ ਬੈਟਰ ਹੈ ਸਪੈਸ਼ਲਿਸਟ ਨੂੰ ਕੰਸਲਟ ਕਰੋ। ਉਹ ਜਿਹੜੇ ਟੈਸਟ ਬੋਲਦੇ ਨੇ, ਕੋਈ ਬਹੁਤ ਵੱਡੀ ਕਹਾਣੀ ਹੈ ਨਹੀਂ, ਛੋਟੇ ਜਿਹੇ ਬਲੱਡ ਟੈਸਟ, ਯੂਰਿਨ ਟੈਸਟ ਕਰਾਉਣਾ, ਇੱਕ ਅਲਟਰਾਸਾਊਂਡ ਕਰਾਉਣਾ, ਇੱਕ ਫਲੋ ਟੈਸਟ ਕਰਾਉਣਾ, ਇਹ ਚਾਰ ਚੀਜ਼ਾਂ ਨਾਲ ਅਸੀਂ ਗੇਜ ਕਰ ਲੈਂਦੇ ਹਾਂ ਤੁਸੀਂ ਕਿੱਥੇ ਹੈਗੇ ਹੋ, ਤੁਹਾਨੂੰ ਲੋੜ ਹੈ ਜਾਂ ਨਹੀਂ ਹੈ।
ਠੀਕ ਹੈ, ਜਦ ਇਹ ਚੀਜ਼ ਵੱਧ ਜਾਂਦੀ ਹੈ, ਕੈਂਸਰ ਵੱਧ ਜਾਂਦਾ ਹੈ ਜਾਂ ਇਹ ਇਹ ਪ੍ਰੋਬਲਮ ਗਦੂਦਾਂ ਦੀ ਪ੍ਰੋਬਲਮ ਵੱਧ ਜਾਂਦੀ ਹੈ, ਇਹਦੇ ਨਾਲ ਤੁਸੀਂ ਕਿਹਾ ਵੀ ਅੱਗੇ ਕੈਂਸਰ ਜਾਂ ਹੋਰ ਚੀਜ਼ਾਂ ਵੀ ਸਾਹਮਣੇ ਆ ਜਾਂਦੀਆਂ, ਪ੍ਰੋਬਲਮ ਵੱਧ ਜਾਂਦੀ ਹੈ, ਤਾਂ ਇਸ ਨਾਲ ਲਾਈਫ ਤੇ ਕਿੰਨਾ ਕੁ ਇਫੈਕਟ ਜਿਹੜਾ ਪੈਂਦਾ ਹੈ? ਕਿਉਂਕਿ ਕਈ ਵਾਰ ਅਸੀਂ ਲੋਕ ਬਹੁਤ ਸਾਰੇ ਆ ਵੀ ਚੱਲ ਕੋਈ ਨਹੀਂ, ਚਲਾ ਲਾਂਗੇ ਕੰਮ, ਦੇਖ ਲਾਂਗੇ, ਆ ਸਾਡੀ ਥਿੰਕਿੰਗ ਇਹ ਹੁੰਦੀ ਹੈ, ਕਹਿੰਦੇ ਵੀ ਸੋਚ ਸੋਚ ਇਹ ਰਹਿੰਦੀ ਹੈ, ਤਾਂ ਫਿਰ ਉਹ ਕਿੰਨਾ ਕੁ ਨੁਕਸਾਨ ਦਿੰਦੀ ਹੈ?
ਦੇਖੋ ਜੀ, ਕੈਂਸਰ ਇੱਕ ਅਲੱਗ ਚੀਜ਼ ਹੈ ਬਿਲਕੁਲ, ਹੈ ਨਾ? ਕੈਂਸਰ ਬਿਲਕੁਲ ਅਲੱਗ ਚੀਜ਼ ਹੈ।
ਇਹਦੇ ਨਾਲ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਨੇ।
ਹਾਂ, ਇੱਕ ਗਦੂਦ ਦਾ ਵਧਣਾ ਏਜ ਦੇ ਨਾਲ ਇੱਕ ਨਾਰਮਲ ਚੀਜ਼ ਹੈ। ਅਗਰ ਕੋਈ ਇਹ ਕਹਿੰਦਾ ਹੈ ਜੀ ਮੇਰੀ ਉਮਰ ਅੱਸੀ ਸਾਲ ਹੈਗੀ, ਮੈਨੂੰ ਥੋੜਾ ਜਿਹਾ ਘੱਟ ਪਿਸ਼ਾਬ ਆਉਂਦਾ, ਲੇਕਿਨ ਅਸੀਂ ਅਲਟਰਾਸਾਊਂਡ 'ਚ ਦੇਖਦੇ ਹਾਂ ਕਿ ਉਹਦਾ ਪਿਸ਼ਾਬ ਖਾਲੀ ਹੋ ਰਿਹਾ ਹੈ, ਤੇ ਜ਼ਰੂਰੀ ਨਹੀਂ ਹੈ ਐਸੇ ਬੰਦੇ ਨੂੰ ਕੋਈ ਆਪਰੇਸ਼ਨ ਦੀ ਲੋੜ ਹੈ। ਕੋਈ ਯੰਗ ਪੇਸ਼ੈਂਟ ਆਂਦਾ ਹੈ ਨਾ, ਕੋਈ ਪਚਪਨ ਸਾਲ ਦਾ, ਛਪੰਜਾ ਇਅਰਸ ਦਾ ਬੰਦਾ ਆਂਦਾ ਹੈ ਔਰ ਉਹ ਕਹਿੰਦਾ ਜੀ ਮੈਂ ਦਵਾਈਆਂ ਖਾ ਰਿਹਾ ਬਟ ਮੇਰਾ ਪਿਸ਼ਾਬ ਪੂਰਾ ਖਾਲੀ ਨਹੀਂ ਹੋ ਰਿਹਾ, ਦੋ ਸੌ ਢਾਈ ਸੌ ਪਿੱਛੇ ਰੁਕ ਰਿਹਾ। ਉਸ ਵੇਲੇ ਉਸ ਨੂੰ ਦਿੱਕਤ ਨਹੀਂ ਹੈ, ਲੇਕਿਨ ਇਹ ਤਾਂ ਸਾਨੂੰ ਪਤਾ ਹੈ ਨਾ ਕਿ ਅਜੇ ਅਜੇ ਉਹਦੀ ਉਮਰ ਪਚਪਨ ਸਾਲ ਹੈ, ਅੱਗੇ ਜਾ ਕੇ ਜੋ ਹੁਣ ਦੋ ਸੌ ਢਾਈ ਸੌ ਰੁਕ ਰਿਹਾ, ਅੱਗੇ ਹੋਰ ਵਧੇਗਾ। ਤੇ ਉਸ ਵੇਲੇ ਉਸ ਬੰਦੇ ਨੂੰ ਅਗਰ ਤੁਸੀਂ ਇੰਟਰਵੀਨ ਕਰੋ, ਜਦ ਤੁਹਾਡੇ ਪਿਸ਼ਾਬ ਦੀ ਥੈਲੀ ਦੀ ਕਪੈਸਿਟੀ ਠੀਕ ਹੈ। ਬੰਦੇ ਨੂੰ ਸ਼ੂਗਰ ਵਾਲੇ ਪੇਸ਼ੈਂਟਸ ਨੂੰ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਸ਼ੂਗਰ ਬਾਡੀ ਦੇ ਹਰ ਚੀਜ਼ ਨੂੰ ਅਫੈਕਟ ਕਰਦਾ ਹੈ, ਅਗਰ ਪਿਸ਼ਾਬ ਦੀ ਥੈਲੀ ਨੂੰ ਕਮਜ਼ੋਰ ਕਰਦਾ ਹੈ, ਉਸ ਵੇਲੇ ਸਹੀ ਟਾਈਮ ਤੇ ਤੁਸੀਂ ਉਹਨੂੰ ਟੈਕਲ ਨਾ ਕਰੋ ਤੇ ਫਿਰ ਬਾਅਦ ਚ ਜਾ ਕੇ ਉਹਨੂੰ ਦਿੱਕਤ ਆ ਸਕਦੀ ਹੈ।
ਜਿਹੜੀ ਤੁਸੀਂ ਰਿਜ਼ਿਊਮ ਵਾਟਰ ਵੇਪਰ ਥੈਰੇਪੀ ਦੱਸੀ ਹੈ, ਜੇ ਜੇ ਕਿਸੇ ਦਾ ਹਾਈ ਬਲੱਡ ਪ੍ਰੈਸ਼ਰ ਰਹਿੰਦਾ ਹੈ ਜਾਂ ਉਹ ਸ਼ੂਗਰ ਦਾ ਮਰੀਜ਼ ਆ ਜਾਂ ਕਿਸੇ ਹੋਰ ਪ੍ਰੋਬਲਮ ਦਾ ਮਰੀਜ਼ ਹੈਗਾ, ਉਹਨੂੰ ਸੂਟੇਬਲ ਹੈਗਾ? ਉਹਦੀ ਕੋਈ ਦਿੱਕਤ ਤਾਂ ਨਹੀਂ ਉਹਨੂੰ ਇਸ ਤਰ੍ਹਾਂ ਹੁੰਦੀ?
ਇਹ ਬਿਲਕੁਲ ਸੇਫ ਹੈਗਾ ਜੀ। ਇੱਥੇ ਤੱਕ ਕਿ ਜਿਨ੍ਹਾਂ ਨੂੰ ਖੂਨ ਪਤਲਾ ਕਰਨ ਦੀ ਦਵਾਈਆਂ ਚੱਲ ਰਹੀ ਹੁੰਦੀ ਹੈ, ਟ੍ਰੈਡੀਸ਼ਨਲੀ ਅਸੀਂ ਉਹਨਾਂ ਨੂੰ ਬਹੁਤ ਦੇਰ ਪੰਜ ਪੰਜ ਦਿਨ ਤੱਕ ਬੰਦ ਕਰਾਉਂਦੇ ਸੀ। ਹੁਣ ਸਾਨੂੰ ਦੋ ਤਿੰਨ ਦਿਨ ਵੀ ਬੰਦ ਕਰਾਈਏ ਜਾਂ ਕਦੀ ਕਦਾਰ ਬਿਲਕੁਲ ਹੀ ਐਮਰਜੈਂਸੀ ਹੋ ਜਾਏ ਕਿ ਬੰਦੇ ਦਾ ਹਾਰਟ ਵਾਲਵ ਰਿਪਲੇਸਮੈਂਟ ਹੀ ਹੋਇਆ, ਉਹਦੀ ਦਵਾਈਆਂ ਬੰਦ ਹੀ ਨਹੀਂ ਕਰ ਸਕਦੇ ਤੁਸੀਂ, ਤੇ ਅਸੀਂ ਉਸ 'ਚ ਵੀ ਕਰ ਸਕਦੇ ਹਾਂ। ਇਸ 'ਚ ਬਲੀਡਿੰਗ, ਇਨਫੈਕਸ਼ਨ, ਇਨ ਸਭ ਚੀਜ਼ਾਂ ਦਾ ਰਿਸਕ ਬਹੁਤ ਘੱਟ ਹੈ as compare to traditional surgeries.
Doctor ਸਾਹਿਬ, ਬਹੁਤ ਸੋਹਣੀ ਤੁਸੀਂ ਜਿਹੜੀ ਜਾਣਕਾਰੀ ਆ ਸਾਡੇ ਤੱਕ ਪਹੁੰਚਾਈ, ਪਤਾ ਲੱਗਿਆ ਅਸਲ 'ਚ ਪ੍ਰੋਬਲਮ ਹੁੰਦੀ ਕੀ ਆ, ਕਿਵੇਂ ਟ੍ਰੀਟਮੈਂਟ ਕਰਨਾ ਆ। ਤੁਸੀਂ ਇਹ ਵੀ ਦੱਸਿਆ ਕਿ ਵੱਖ-ਵੱਖ ਥੈਰੇਪੀ ਵੱਖ-ਵੱਖ ਚੀਜ਼ਾਂ ਆ। ਸੋ sohanahospital ਦੇ ਵਿੱਚ ਇੱਕ ਇਹ ਨਵੀਂ ਰਿਜ਼ਿਊਮ ਥੈਰੇਪੀ ਹੈ ਜਿਹਨੂੰ ਕਰਵਾ ਕੇ ਤੁਸੀਂ ਆਪਣਾ ਜਿਹੜਾ ਗਦੂਦਾਂ ਦੀ ਪ੍ਰੋਬਲਮ ਨੂੰ ਹੱਲ ਕਰ ਸਕਦੇ ਹੋ, ਅਹ ਜਿਹੜੀ ਪੇਨਫੁਲ ਨਹੀਂ ਹੁੰਦੀ, ਚੀਰਾ ਨਹੀਂ ਲੱਗਦਾ, ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Mohali.